सर, मामला ये हुआ, कल रात का मेरा जन्मदिन था जी। मेरे जन्मदिन के उपलक्ष्य पे वो आया हुआ था। तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ verka ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜੀ ਦੇਰ ਲ- ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ ਸੀਗਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ ਗਿਆਰਾਂ ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ। ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ, ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ। ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਅਜੇ ਤੱਕ।
तो एग्जैक्ट हुआ क्या था, पता लगा? कहते और भी लोग जो जख्मी हुए।
सर, पांच लोग और जख्मी हुए हैं इसके साथ में। जो पांच लोग उसके अ, मतलब सबॉर्डिनेट्स थे, वो भी इसमें जख्मी हुए हैं।
जी।
दो तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया जब रघुनाथ से।
रघुनाथ।
और जब हमें पता लगा भी उनको ऐसे करके डिस्चार्ज कर रही है, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताज़ा ताज़ा तेरे को नहीं पता लगेगा, लेकिन तू एडमिट हो जा और तेरी तकलीफ बहुत ज़्यादा है। मेरे भाई का कुणाल जो हमारा साथी है, इसका कुणाल जैन का आठ साल पहले भी सर इसी verka प्लांट में सर पूरी बॉडी जल गई थी बॉयलर की वजह से। और कल सर जो हादसा घटा है, चार सौ केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, पाँच सात दिन से इसकी मेंटेनेंस मेंटेनेंस भी उसके मना भी किया था भी रात को भी मेरे को सर रात को कोई फायदा नहीं है चलाने का, मैं कल सुबह ट्रायल कर लूँगा, लेकिन सुबह भी भाई यानी कि सुबह का उन्होंने वक्त ही नहीं दिया और इतना ज़्यादा प्रेशर की वजह से वो बंदे को वहाँ पे रात को क्या से क्या हो गया।
ਪ੍ਰੈਸ਼ਰ ਇਹਨਾਂ ਪਾਇਆ।
मांग क्या कर?
सर, हमारी सीएम साहब से, भगवंत मान जो पंजाब के सरोकार हैं, उनसे बेनती है इस केस की अच्छे से अच्छे इन्वेस्टिगेशन कराई जाए, क्योंकि उनका ये परम भाई मंत्रालय है और परम मतलब यानी कि कंपनी है। सर, हमारी बहुत ज़्यादा बेनती है सर, उसके छोटे छोटे बच्चे हैं, फाइनेंशियली सर बहुत ज़्यादा वीक हैं सर वो। उनकी मिसिज है दस सालों से नौकरी कर रही है सर, वो इसी इसी में कर रही है, कॉन्ट्रैक्ट बेसिस पे है सर वो।
ठीक।
बीस बाईस हजार रुपये सर उसकी तनख्वाह है। प्लीज सर, सीएम साहब, अब आपसे ही गुजारिश है।
और क्या मामला क्या हुआ था?
ਮਾਮਲਾ ਇਹ ਆ, ਰਾਤ ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ, ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ। ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ ਦਸ ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ?
छुट्टी पे
ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ। ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਣਾ ਹੀ ਆਣਾ ਵਾ। ਉਹ ਡਿਊਟੀ ਤੇ ਆਇਆ ਤੇ ਆ ਕੇ ਉਹਨੇ ਚੈੱਕ ਕੀਤਾ, ਪਰ ਕਿ ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ? ਜਦ ਬੋਇਲਰ ਕੱਲ੍ਹ ਚੈੱਕ ਨਾ, ਦਿਨੇ ਚੈੱਕ ਕਰ ਲਓ। ਅਸੀਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਬਾਕੀ ਅਸੀਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਸਾਡਾ ਸਾਥ ਦਿਓ, ਸਾਥ ਦਿਓ।
तो कुणाल जैन के परिवार में कौन कौन है?
ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ।
जी।
ਉਹਨਾਂ ਦੀ ਵਾਈਫ ਆ, ਇੱਕ ਬੇਟਾ, ਇੱਕ ਬੇਟੀ ਆ, ਉਹ ਵੀ ਛੋਟੇ ਨੇ। ਤਰਤਾਲੀ ਸਾਲ ਦਾ ਕੁਨਾਲ ਜੈਨ ਸੀਗਾ।
वाइफ क्या करती?
ਉਹਨਾਂ ਦੀ ਪਤਨੀ ਇੱਥੇ ਹੀ ਕੰਮ ਕਰਦੀ?
ਉਹ ਇੱਥੇ ਹੀ ਸੀਗੇ, ਅਜੇ ਕੱਚੇ ਸੀ।
ਕੌਣ ਕੌਣ?
ਰੀਤੀ ਜੈਨ।
रीति जैन।
ਕੌਣ ਹੈ ਉਹ?
ਔਰ ਇਹ
ਕੌਣ ਹੈ ਉਹ ਰੀਤੀ ਜੈਨ ਕੌਣ ਨੇ?
वाइफ है उधर।
ਉਹਨਾਂ ਦੀ ਵਾਈਫ ਨੇ, ਵਾਈਫ ਨੇ।
ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਦਸ ਸਾਲ ਹੋ ਗਏ।
तो वो ਤੁਹਾਨੂੰ ਕਦੋਂ आपको कब इन्फॉर्मेशन मिली कि ऐसे ऐसे हुआ है?
ਮੈਨੂੰ ਫੋਨ ਆਇਆ ਉਹਦਾ ਗਿਆਰਾਂ ਕੁ ਵਜੇ ਫੋਨ ਆਇਆ ਵਾ।
जी।
ਗਿਆਰਾਂ ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ?
तो, अ, किस पोस्ट पे तैनात थे वो?
ਉਹ ਬੋਇਲਰ ਦੇ ਮੇਨ ਹੈੱਡ ਸੀਗੇ, ਮੇਨ ਸੀਗੇ।
Main first class.
First class ਦੇ।